ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਗੁੰਮ ਲੈਸ ਲਾਉਣ ਦੀ ਇੱਕ ਹੋਰ ਵੀਡੀਓ ਵੀ ਆਪਾਂ ਗੁੰਮ ਲੈਸ ਨੂੰ ਕਿਸ ਤਰੀਕੇ ਨਾਲ ਲਾ ਸਕਦੇ ਹਾਂ। ਇੱਕ ਪਹਿਲਾਂ ਵੀ ਮੈਂ ਵੀਡੀਓ ਪਾਈ ਸੀ ਗੁੰਮ ਲੈਸ ਲਾਉਣ ਦੀ ਤੇ ਉਹ ਪਹਿਲਾ ਤਰੀਕਾ ਸੀ, ਇਹ ਦੂਜਾ ਤਰੀਕਾ, ਠੀਕ ਹੈ। ਕਈ ਤਰੀਕਿਆਂ ਨਾਲ ਲੈਸ ਲੱਗਦੀ ਹੈ, ਠੀਕ ਹੈ ਜੀ। ਇਹ ਦੂਜਾ ਤਰੀਕਾ ਹੈ ਜਿਹੜਾ ਇਹ ਬਹੁਤ ਸੌਖਾ ਤੇ ਆਸਾਨੀ ਦੇ ਨਾਲ ਲੱਗ ਜਾਂਦੀ ਹੈ। ਇਸ ਤਰੀਕੇ ਨਾਲ ਜਦੋਂ ਲਾਉਣੇ ਆ ਤੇ ਬਿਲਕੁਲ ਵਲ ਨਹੀਂ ਪੈਂਦਾ ਜਦੋਂ ਆਪਾਂ ਕੱਪੜੇ ਨੂੰ ਫੋਲਡ ਕਰਦੇ ਹਾਂ, ਠੀਕ ਹੈ। ਇਸ ਤਰੀਕੇ ਨਾਲ ਲੈਸ ਲਾਵਾਂਗੇ ਤਾਂ। ਹਾਂਜੀ, ਦੇਖੋ, ਸਭ ਤੋਂ ਪਹਿਲਾਂ ਆਪਾਂ ਸ਼ਰਟ ਬਣਾ ਕੇ ਤਿਆਰ ਕਰ ਲੈਣੀ ਹੈ ਤੇ ਠੀਕ ਹੈ, ਜਿਵੇਂ ਹੁਣ ਸ਼ਰਟ ਦੇ ਦੋਨੋਂ ਪੱਲੇ ਹੁੰਦੇ ਆ, ਠੀਕ ਹੈ, ਫਰੰਟ ਤੇ ਬੈਕ। ਹੁਣ ਦੋਨਾਂ ਨੂੰ ਆਪਾਂ ਬਰਾਬਰ ਕਰਕੇ ਕਰੀਜ਼ ਕਰ ਲੈਣੀ ਹੈ, ਠੀਕ ਹੈ, ਜਿੱਥੇ ਆਪਾਂ ਲੈਸ ਲਾਉਣੀ ਹੈ। ਤੇ ਇਹਦੇ ਵਿੱਚ ਜਿਹੜਾ ਇੱਕ ਪਾਸਾ ਉਹਨੂੰ ਆਪਾਂ ਅੰਦਰ ਨੂੰ ਫੋਲਡ ਕਰ ਦੇਣਾ। ਇਸ ਤਰੀਕੇ ਦੇ ਵਿੱਚ ਆਪਾਂ ਸਿੱਧੇ ਪਾਸੇ ਲੈਸ ਨਹੀਂ ਰੱਖਣੀ, ਇਸ ਤਰੀਕੇ ਵਿੱਚ ਆਪਾਂ ਪੁੱਠੇ ਪਾਸੇ ਕਰਕੇ ਲੈਸ ਰੱਖਣੀ ਹੈ, ਠੀਕ ਹੈ। ਜਿਵੇਂ ਦੇਖੋ, ਇੱਕ ਪਾਸਾ ਹੋ ਗਿਆ, ਇਸ ਦੇ ਆਪਾਂ ਉਲਟੇ ਪਾਸੇ ਲੈਸ ਰੱਖੀ ਹੈ, ਉਹ ਵੀ ਜਮਾ ਕੰਨੀ ਦੇ ਉੱਤੇ, ਠੀਕ ਹੈ। ਹੁਣ ਤੁਸੀਂ ਇਸ ਚੀਜ਼ ਨੂੰ ਬਿਲਕੁਲ ਧਿਆਨ ਦੇ ਵਿੱਚ ਰੱਖਣਾ। ਜਦੋਂ ਆਪਾਂ ਇਸ ਤਰੀਕੇ ਨਾਲ ਲੈਸ ਲਾਉਣੀ ਹੁੰਦੀ ਹੈ, ਉਦੋਂ ਆਪਾਂ ਲੈਸ ਨੂੰ ਸਿੱਧੀ ਰੱਖਣਾ, ਠੀਕ ਹੈ ਜੀ। ਤੇ ਉਹ ਵੀ ਆਪਾਂ ਕੀ ਹੈ, ਜਿਹੜੀ ਸਾਈਡ ਤੋਂ ਕਿਨਾਰੀ ਹੁੰਦੀ ਹੈ, ਲੈਸ ਨੂੰ ਅੰਦਰਲੀ ਸਾਈਡ ਕਰਕੇ ਰੱਖਣਾ ਇਸ ਤਰੀਕੇ ਨਾਲ। ਤੇ ਫਿਰ ਆਪਾਂ ਨਾਲ ਨਾਲ ਕਰਕੇ ਸਿਲਾਈ ਲਾਈ ਜਾਣੀ ਹੈ, ਠੀਕ ਹੈ। ਜੇ ਲੈਸ ਨੂੰ ਪੁੱਠਾ ਰੱਖਾਂਗੇ ਇਸ ਦੇ ਉੱਤੇ, ਹਨਾ, ਕਿਉਂਕਿ ਸ਼ਰਟ ਵੀ ਪੁੱਠੀ ਹੈ ਤੇ ਲੈਸ ਵੀ ਪੁੱਠੀ ਰੱਖਤੀ ਤਾਂ ਉਹ ਸਹੀ ਨਹੀਂ ਲੱਗਣੀ, ਠੀਕ ਹੈ। ਇਸ ਚੀਜ਼ ਨੂੰ ਬਸ ਧਿਆਨ 'ਚ ਰੱਖਣਾ। ਸ਼ਰਟ ਆਪਣੀ ਪੁੱਠੀ ਹੋਣੀ ਚਾਹੀਦੀ ਹੈ ਤੇ ਲੈਸ ਆਪਣੀ ਸਿੱਧੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਸਿਉਣ ਲਾ ਲੈਣੀ ਹੈ ਤੇ ਬਿਲਕੁਲ ਨਾਲ ਨਾਲ ਕਰਕੇ ਲਾਉਣੀ ਹੈ। ਜਿੰਨੀ ਕੁ ਲੈਸ ਤੁਸੀਂ ਦਿਖਾਉਣੀ ਹੈ ਬਾਹਰ ਨੂੰ, ਹਨਾ, ਓਨੀ ਕੁ ਆਪਾਂ ਸਿਲਾਈ ਲਾਈ ਜਾਣੀ ਹੈ, ਠੀਕ ਹੈ ਜੀ। ਬਸ ਧਿਆਨ ਦੇ ਨਾਲ ਲਾਉਣੀ ਹੈ। ਇਹਦੇ ਨਾਲ ਕੀ ਹੈ, ਬਿਲਕੁਲ ਵਲ ਨਹੀਂ ਪੈਂਦੇਗੇ। ਕੱਪੜਾ ਜਦੋਂ ਆਪਾਂ ਫੋਲਡ ਕਰਦੇ ਹਾਂ, ਹਨਾ, ਲੈਸ ਨੂੰ ਦੂਜੀ ਵਾਰ ਫੋਲਡ ਕਰਦੇ ਹਾਂ, ਉਦੋਂ ਨਾ ਕੱਪੜੇ 'ਚ ਕਈ ਵਾਰ ਵਲ ਪੈਣ ਲੱਗ ਜਾਂਦੇ, ਵਲ ਬਿਲਕੁਲ ਨਹੀਂ ਪੈਂਦੇ। ਇਸ ਤਰੀਕੇ ਨਾਲ ਜਦੋਂ ਆਪਾਂ ਲੈਸ ਲਾਉਣੀ, ਬਹੁਤ ਆਸਾਨੀ ਦੇ ਨਾਲ ਲੱਗ ਜਾਂਦੀ ਹੈ। ਹਾਂਜੀ, ਹੁਣ ਆਪਾਂ ਸ਼ਰਟ ਨੂੰ ਸਿੱਧਾ ਕਰਾਂਗੇ, ਠੀਕ ਹੈ ਜੀ। ਤੇ ਦੇਖੋ, ਆਪਾਂ ਜਦੋਂ ਇਸ ਤਰੀਕੇ ਨਾਲ ਲੈਸ ਲਾਉਣੀ ਹੈ ਤੇ ਹਿੱਪ ਦੇ ਉੱਤੋਂ ਵੀ ਬਹੁਤ ਵਧੀਆ ਤਰੀਕੇ ਨਾਲ ਲੱਗਦੀ ਹੈ, ਫਿਨਿਸ਼ਿੰਗ ਦੇ ਨਾਲ ਲੱਗਦੀ ਹੈ। ਤੇ ਇਹਦੇ ਨਾਲ ਕੀ ਹੈ, ਲੈਸ ਇੱਧਰ ਉੱਧਰ ਨਹੀਂ ਹੁੰਦੀ ਬਿਲਕੁਲ ਵੀ, ਠੀਕ ਹੈ। ਪ੍ਰੋਪਰ ਆਪਾਂ ਹਿੱਪ ਦੇ ਕੋਲੋਂ ਲਾ ਸਕਦੇ ਹਾਂ ਫਿਨਿਸ਼ਿੰਗ ਦੇ ਨਾਲ, ਠੀਕ ਹੈ। ਤੇ ਹੁਣ ਤੁਸੀਂ ਦੇਖੋ, ਆਪਾਂ ਇਸ ਤਰੀਕੇ ਨਾਲ ਜਿੱਥੇ ਆਪਾਂ ਕਰੀਜ਼ ਬਣਾਈ ਸੀ ਹਿੱਪ ਦੀ, ਹੈ ਨਾ, ਉਸ ਤਰੀਕੇ ਆਪਾਂ ਫੋਲਡ ਕਰ ਲੈਣਾ, ਠੀਕ ਹੈ, ਐਦਾਂ। ਹੁਣ ਇਹ ਚੀਜ਼ ਦਾ ਧਿਆਨ 'ਚ ਰੱਖਣਾ, ਜਿਵੇਂ ਹੁਣ ਲੈਸ ਆਪਾਂ ਸਿੱਧੀ ਰੱਖੀ ਸੀ, ਹਨਾ, ਉਹ ਲੈਸ ਦਾ ਵੇਖੋ ਸਿੱਧਾ ਪਾਸਾ ਉੱਪਰ ਹੀ ਆ ਜਾਊਗਾ, ਠੀਕ ਹੈ। ਦੇਖੋ, ਇਸ ਤਰੀਕੇ ਨਾਲ ਇਹਨੂੰ ਬਰਾਬਰ ਕਰਨਾ, ਬਸ ਧਿਆਨ ਰੱਖਣਾ ਵੀ ਵਲ ਨਾ ਪੈਣ, ਠੀਕ ਹੈ, ਇੱਧਰ ਉੱਧਰ ਨਾ ਹੋ ਜੇ, ਬਸ ਇਸ ਚੀਜ਼ ਦਾ ਹੀ ਧਿਆਨ ਹੁੰਦਾ। ਜੇ ਆਪਾਂ ਸ਼ੁਰੂ ਤੋਂ ਹੀ ਸਹੀ ਤਰੀਕੇ ਨਾਲ ਲੈਸ ਲਾਵਾਂਗੇ, ਫੇਰ ਹੀ ਆਪਣੀ ਫਿਨਿਸ਼ਿੰਗ ਦੇ ਨਾਲ ਲੱਗਦੀ ਹੈ। ਹੁਣ ਦੇਖੋ, ਆਪਾਂ ਉੱਪਰੋਂ ਸਹੀ ਤਰੀਕੇ ਨਾਲ ਰੱਖ ਲਈ, ਬਸ ਹਿੱਪ ਤੋਂ ਧਿਆਨ ਰੱਖਣਾ ਵੀ ਜਿਹੜਾ ਬਾਹਰ ਦਾ ਕੱਪੜਾ ਉਹ ਵਿੱਚ ਨਾ ਆਵੇ, ਠੀਕ ਹੈ। ਹੁਣ ਆਪਾਂ ਸੇਮ ਉਸੇ ਤਰੀਕੇ ਨਾਲ ਉੱਥੇ ਹੀ ਸਿਲਾਈ ਲਾਉਣੀ ਹੈ ਉੱਪਰਲੀ ਸਾਈਡ ਤੇ।
ਜਿੱਥੇ ਜਿੱਥੇ ਆਪਾਂ ਕਰੀਜ਼ ਬਣਾਈ ਹੈ, ਬਸ ਉੱਥੇ ਉੱਥੇ ਲਾਈ ਜਾਣੀ ਆ। ਹਾਂਜੀ, ਹੁਣ ਦੇਖੋ ਆਪਣੀ ਲੈਸ ਲੱਗ ਕੇ ਤਿਆਰ ਹੋ ਗਈ ਹੈ। ਇਸ ਤਰੀਕੇ ਨਾਲ ਬਹੁਤ ਆਸਾਨੀ ਦੇ ਨਾਲ ਲੈਸ ਲੱਗਦੀ ਹੈ, ਠੀਕ ਹੈ। ਤੇ ਤੁਸੀਂ ਵੀ ਇਸ ਤਰੀਕੇ ਨਾਲ ਲੈਸ ਲਾਉਂਗੇ ਤਾਂ ਵਧੀਆ ਫਿਨਿਸ਼ਿੰਗ ਦੇ ਨਾਲ ਲੱਗੂਗੀ। ਇਹ ਦੇਖੋ, ਬਿਲਕੁਲ ਕਿਤੇ ਵਲ ਨਹੀਂ ਪਿਆਗਾ, ਇਹ ਤੁਸੀਂ ਆਪ ਹੀ ਦੇਖ ਸਕਦੇ ਹੋ ਹਨਾ, ਕਿੰਨੀ ਸਫਾਈ ਦੇ ਨਾਲ ਲੱਗੀ ਹੈ। ਤੇ ਆਪਾਂ ਨੂੰ ਵੱਧ ਤੋਂ ਵੱਧ ਸਿਉਣਾ ਲਾਉਣ ਦੀ ਕੋਈ ਲੋੜ ਨਹੀਂ ਪੈਂਦੀ, ਸਿਰਫ ਦੋ ਸਲਾਈਆਂ ਦੇ ਵਿੱਚ ਹੀ ਲੱਗ ਜਾਂਦੀ ਹੈ ਹਨਾ। ਤੇ ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ।